ਸਰਵਿੰਦਰ ਸਿੰਘ ਕਲਕੱਤਾ ਦੇ ਪਰਿਵਾਰ ਨੇ ਨਾ ਅੱਜ ਸਾਨੂੰ ਮਜ਼ਾਕ ਦਾ ਪਾਤਰ ਬਣਾਤਾ ਮੈਨੂੰ ਹੁਣ ਵੀ ਇੱਕ ਦੋ ਬੰਦਿਆਂ ਨੇ ਪੁੱਛਿਆ ਕਹਿੰਦੇ ਮਜ਼ਾਕ ਜੀ ਵਾਲੀ ਗੱਲ ਹੀ ਕਰੀ ਕਹਿੰਦੇ ਭਾਈ ਸਾਡਾ ਭਰਾ ਇਸ ਦੁਨੀਆ ਤੋਂ ਚਲਾ ਗਿਆ ਇਹ ਸਾਨੂੰ ਪਤਾ ਕੀ ਕਹਿੰਦਾ ਇੱਕ ਕਹਿੰਦਾ ਕਹਿੰਦਾ ਕਿਉਂ ਉਹ ਕਿੰਨੇ ਕਰੋੜ ਦੇ ਵੇਚ ਜਾਂਦਾ ਮੋਰਚਾ ਪਰ ਮੈਂ ਇੱਕ ਗੱਲ ਲੋਕਾਂ ਨੂੰ ਇਹ ਵੀਡੀਓ ਪਹਿਲਾਂ ਵੀ ਤਾਂ ਬਾਈਦੇ ਹੁਣ ਵੀ ਬਾਈ ਬਣੇ ਸਾਰੇ ਲੋਕਾਂ ਤੱਕ ਪੰਝਾ ਦਿਓ ਇਹ ਮੋਰਚਾ ਭਾਈ ਕਮੇਟੀ ਨੇ ਨਹੀਂ ਫੈਸਲਾ ਕੀਤਾ ਇਹਦਾ ਪਰਿਵਾਰ ਨੇ ਫੈਸਲਾ ਕੀਤਾ ਪਤਾ ਨਹੀਂ ਭਾਈ ਕਿਹੜੇ ਦਵਾਹੇ ਠਾ ਕੇ ਪਤਾ ਨਹੀਂ ਭਾਈ ਪੈਸੇ ਦੇ ਤੇ ਪ੍ਰਸ਼ਾਸਨ ਸਰਕਾਰ ਕੋਲੇ ਭਾਈ ਬਹੁਤ ਅੰਤਰਮੰਤਰ ਹੁੰਦੇ ਆ ਐਨਾ ਦੁੱਖ ਲੱਗ ਰਿਹਾ ਨਾ ਵੀ ਯਾਰ ਸੋਚ ਵੀ ਨਹੀਂ ਸਕਦੇ ਤੇ ਇਹ ਮੋਰਚਾ ਸ਼ੁਰੂ ਕੀਤਾ ਸੀ ਪਤਾ ਪਰਿਵਾਰ ਦੇ ਕਹਿਣ ਤੇ ਕੀਤਾ ਸੀ ਜੇ ਪਰਿਵਾਰ ਨਾ ਕਹਿੰਦਾ ਸਾਨੂੰ ਕੀ ਲੋੜ ਸੀ ਮੋਰਚਾ ਲਾਉਣ ਦੀ ਅਸੀਂ ਆਪਦੇ ਭਰਾ ਦੇ ਇਨਸਾਫ ਲਈ ਲਾਇਆ ਸੀ ਮੋਰਚਾ ਤੇ ਯਾਰ ਉਹਨਾਂ ਬੰਦਿਆਂ ਨੂੰ ਕਮੇਟੀ ਦੇ ਤਾਂ ਕਿਸੇ ਨੇ ਪੁੱਛਿਆ ਦੱਸ ਵੀ ਨਹੀਂ ਕਰੀ ਇਹ ਦੂ ਬਾਦ ਜਿਹੜੇ ਲੋਕਾਂ ਨੇ ਯਾਰ ਸੰਘਰਸ਼ ਲੜਨ ਦੀ ਤੈਅ ਕਰੀ ਅਸੀਂ ਯਾਰ ਹਲੇ ਤਾਂ ਲੋਕ ਆ ਪੋਤਾ ਆ ਪਾਰੇ ਜਿਹਾ ਲੱਤ ਸੀ ਐ ਸੋਚ ਰਹੇ ਸੀ ਵੀ ਸੰਘਰਸ਼ ਨੂੰ ਵੱਡਾ ਕਿਵੇਂ ਕਰਨਾ ਤੇ ਲੋਕਾਂ ਤੱਕ ਜਾਣ ਲੱਗੇ ਸੀ ਵੀ ਹਾਂ ਭਾਈ ਲੋਕੋ ਸੋਸ਼ਲ ਮੀਡੀਆ ਤੇ ਵੀ ਜ਼ੋਰ ਲਾ ਰਹੇ ਸੀ ਭਾਈ ਪਹੁੰਚੋ ਤੇ ਲੋਕ ਯਾਰ ਬਹੁਤ ਪਹੁੰਚ ਰਹੇ ਸੀ ਯਾਰ ਲੋਕ ਸਾਰੇ ਨਮੋਸ਼ ਨੇ ਭਈ ਅੱਜ ਸੁੱਤੋਂ ਸੋਡੇ ਪਰਿਵਾਰ ਤੋਂ ਇਹ ਪਰਿਵਾਰ ਨੂੰ ਹੁਣ ਜਵਾਬ ਦਿਓ ਇਸ ਗੱਲ ਦਾ ਵੀ ਕਿੰਨੇ ਚ ਕੀ ਕਰਤਾ ਤੁਸੀਂ ਵੇਚਤਾ ਜਾਂ ਦਬਾਅ ਚੱਲ ਗਏ ਤੁਸੀਂ ਤਾਂ ਯਾਰ ਕੱਲ ਨੂੰ ਜਿਹੜਾ ਉਹਦਾ ਕਾਤਲ ਫੜਿਆ ਹੋਇਆ ਕੱਲ ਨੂੰ ਤਾਂ ਤੁਸੀਂ ਉਹਨੂੰ ਵੀ ਬਾਹਰ ਆਜੂਗਾ ਉਹ ਵੀ ਤੁਹਾਨੂੰ ਚਾਹੇ ਧਮਕਾ ਕੇ ਆਜੇ ਬਾਹਰ ਚਾਹੇ ਤੁਹਾਨੂੰ ਪੈਸੇ ਦੇ ਕੇ ਬਾਹਰ ਆਜੇ ਯਾਰ ਕਿ ਕੀ ਯਾਰ ਸੁਖਵਿੰਦਰ ਨੇ ਆਪਦਾ ਵਿਆਹ ਵੀ ਨਹੀਂ ਕਰਾਇਆ ਯਾਰ ਇਸ ਪੰਜਾਬ ਦੀ ਧਰਤੀ ਖਾਤਰ ਯਾਰ ਆਸਟ੍ਰੇਲੀਆ ਦੀ ਪੀਆਰ ਤੱਕ ਛੱਡ ਕੇ ਆ ਗਿਆ ਬੰਦਾ ਕਲਕੱਤੇ ਦਾ ਮੌਜ ਨਾ ਐਸ਼ ਪ੍ਰਸਤ ਦੀ ਜ਼ਿੰਦਗੀ ਛੱਡ ਕੇ ਆ ਗਿਆ ਯਾਰ ਉਹ ਯਾਰ ਪਰਿਵਾਰ ਰਈ ਸੀ ਸਾਰਾ ਕੁਝ ਉਹਦਾ ਜਿੰਨਾ ਸੀਗਾ ਸਾਰਾ ਪਰਿਵਾਰ ਰਈ ਸੀਗਾ ਯਾਰ ਯਾਰ ਤੁਸੀਂ ਦੱਸ ਸੱਚੀ ਬੋਲਾ ਨਮੋਸ਼ ਕਰਤੇ ਲੋਕ ਯਾਰ ਸੱਚੀ ਅੱਜ ਸਾਰੇ ਲੋਕ ਯਾਰ ਤਰਾ ਤਰਾ ਕਰਦੇ ਨੇ ਆ ਕਮੈਂਟਾਂ 'ਚ ਵੀ ਦੇਖਿਆ ਬਾਈ ਲੋਕ ਸੱਚੀ ਬਹੁਤ ਦੁਖੀ ਨੇ ਯਾਰ ਤੁਸੀਂ ਕੀ ਕਰਤਾ ਯਾਰ ਲੋਕ ਤਾਂ ਬਾਈ ਬਾਲੀ ਦੂਰੋਂ ਦੂਰੋਂ ਸਾਨੂੰ ਫੋਨ ਕਰਕੇ ਕਹਿੰਦੇ ਨੇ ਕਹਿੰਦੇ ਭਾਈ ਅਸੀਂ ਬਾਹਰ ਲਿੰਗਾ ਸਟੇਟਾਂ ਵਾਲੇ ਹਰਿਆਣੇ ਵਾਲੇ ਵੀ ਭਾਈ ਅਸੀਂ ਟਰਾਲੀਆਂ ਲੈ ਕੇ ਆਵਾਂਗੇ ਹੁਣ ਉਹਨਾਂ ਨੂੰ ਅਸੀਂ ਕੀ ਫੋਨ ਕਰਕੇ ਜਵਾਬ ਦਈਏ ਵੀ ਭਾਈ ਆਇਓ ਨਾ ਸਿੱਧਾ ਭਾਈ ਮੋਰਚਾ ਵੇਚਦਾ ਆਏ ਕਹਿ ਦਈਏ ਕੀ ਕਰੀਏ ਦੱਸੋ ਯਾਰ ਕੀ ਦਸੀਏ ਲੋਕਾਂ ਨੂੰ ਵੀ ਯਾਰ ਸਾਡੇ ਭਰਾ ਦਾ ਯਾਰ ਇਨਸਾਫ ਨਹੀਂ ਮਿਲਿਆ ਯਾਰ ਅਸੀਂ ਜੇ ਅੱਜ ਲੋਕ ਇਕੱਠੇ ਹੋਏ ਭਾਈ ਕਿਸੇ ਦੀ ਮੌਤਾਂ ਦੇ ਕੱਲ ਨੂੰ ਸਾਡੇ ਸਾਨੂੰ ਵੀ ਮਾਰ ਦੂ ਕੋਈ ਫਿਰ ਸਾਡੇ ਕੋਣ ਇਕੱਠਾ ਹੋਊਗਾ ਯਾਰ ਕਿਸੇ ਨੇ ਨਹੀਂ ਭਾਈ ਇਕੱਠੇ ਹੋਣਾ ਆਹ ਲੋਕ ਆਹ ਕਾਰਨ ਸਭ ਤੋਂ ਵੱਡਾ ਬਣ ਗਿਆ ਵੀ ਲੋਕਾਂ ਨੇ ਇਕੱਠੇ ਨਹੀਂ ਫਿਰ ਬਾਈ ਦੁਬਾਰੇ ਕਦੇ ਹੋਣਾ ਅੱਜ ਮਜ਼ਦੂਰ ਪਰਿਵਾਰ ਵੀ ਥੋਡੇ ਨਾਲ ਖੜੇ ਸੀ ਬਾਈ ਜਿਹੜੇ ਦਿਹਾੜੀ ਦਾ ਪਾ ਛੱਡ ਕੇ ਆਪਣਾ ਨਾਲ ਖੜ ਗਏ ਦੁਕਾਨਦਾਰ ਵੀਰੇ ਆਪਣੇ ਨਾਲ ਖੜ ਗਏ ਹੋਰ ਵੀ ਜਿੰਨੇ ਭਾਈਚਾਰੇ ਨੇ ਸਾਰੇ ਯਾਰ ਨਾਲ ਖੜ ਗਏ ਯਾਰ ਹੋਰ ਕੀ ਚਾਹੀਦਾ ਸੀ ਪਰਿਵਾਰ ਨੂੰ ਯਾਰ ਹੱਕ ਜਾਨ ਦੇਣ ਤੱਕ ਦੀਆਂ ਗੱਲਾਂ ਸਾਡੇ ਭਰਾਵਾਂ ਨੇ ਕੀਤੀਆਂ ਤੇ ਦੇ ਵੀ ਦਿੰਦੇ ਯਾਰ ਤੇ ਕਮੇਟੀ ਵਾਲੇ ਬਜਾਰੇ ਕੀ ਕਰਨ ਮੈਂ ਵੀ ਉਸ ਕਮੇਟੀ ਦੀ 21 ਮੈਂਬਰੀ ਕਮੇਟੀ ਸੀ ਬਾਈ ਮੋਰਚੇ ਦੀ ਤੇ ਕੱਲਾ ਕੱਲਾ ਬੰਦਾ ਕਹਿੰਦਾ ਹੀ ਯਾਰ ਵੀ ਆਪਾਂ ਚਾਹੇ ਆਪਾਂ ਨੂੰ ਕੁਝ ਹੋ ਜੇ ਬੀ ਜਰਾ ਪਾ ਤੌਂਤ ਨਹੀਂ ਲਾਉਣੀ ਹਮੇਸ਼ਾ ਕਿ ਤੌਂਤ ਲੱਗਦੀ ਹੁੰਦੀ ਆ ਵੀ ਕਮੇਟੀ ਨੇ ਮੋਰਚਾ ਵੇਚਦਾ ਜੀ ਬਹੁਤ ਸਾਰੀਆਂ ਜਗਾਂ ਤੇ ਆਪਾਂ ਨੂੰ ਇਹ ਗੱਲ ਸੁਣਨ ਨੂੰ ਮਿਲਦੀ ਸੀ ਪਰ ਅੱਜ ਕਮੇਟੀ ਨੇ ਨਹੀਂ ਬਈ ਪਰਿਵਾਰ ਨੇ ਮੋਰਚਾ ਮੇਰੇ ਹਿਸਾਬ ਨਾਲ ਤਾਂ ਵੇਚ ਦੇ। ਦੇਚੇ ਹੀ ਕਹਾਂਗੇ ਬਈ ਹੋਰ ਕੀ ਕਹੀਏ ਯਾਰ ਤੁਸੀਂ ਕਹਿੰਦੇ ਹੋ ਫਿਰ ਉਹਦੇ ਮੋਰਚਾ ਲਵਾਈ ਕਿਉਂ ਸੀ ਬਾਈ ਉਹਦੇ ਸਾਰੇ ਕਹਿੰਦੇ ਵੀ ਉਹਦਾ ਐਮਐਲਏ ਦਾ ਨਾਮ ਪਾਓ ਤੁਹਾਨੂੰ ਪਤਾ ਵੀ ਸਾਨੂੰ ਅਸੀਂ ਧਮਕੀਆਂ ਦਾ ਸਾਹਮਣਾ ਵੀ ਕੀਤਾ ਅਸੀਂ ਹਰੇਕ ਚੀਜ਼ ਨੂੰ ਫੇਸ ਕੀਤਾ ਸਾਡੇ ਤੇ ਵੀ ਦਬਾਅ ਸੀ ਕੋਲੇ ਛੋੜਦੇ ਤੇ ਨਹੀਂ ਸੀ ਕੱਲੇ-ਕੱਲੇ ਕਮੇਟੀ ਮੈਂਬਰ ਤੇ ਦਬਾਅ ਸੀ ਬਾਈ ਹਰੇਕ ਬੰਦੇ ਤੇ ਪ੍ਰੈਸ਼ਰ ਪਾਇਆ ਜਾ ਰਿਆ ਸੀ ਵੀ ਧਰਨਾ ਚੱਕੋ ਪਰ ਸਾਰੇ ਕਹਿੰਦੇ ਵੀ ਯਾਰ ਖੜ ਗਏ ਤਾਂ ਖੜ ਗਏ ਯਾਰ ਉਹ ਬੰਦਾ ਸਾਡੇ ਲਈ ਖੜਦਾ ਸੀ ਦਰ ਰਾਤ ਨਹੀਂ ਉਹਨੇ ਕਦੇ ਪ੍ਰਵਾਹ ਕੀਤੀ ਫਿਰ ਯਾਰ ਅਸੀਂ ਕਿਵੇਂ ਪਿੱਛੇ ਹਟ ਜਾਂਦੇ ਅਸੀਂ ਤਾਂ ਯਾਰ ਹਲੇ ਸੰਘਰਸ਼ ਨੂੰ ਹੋਰ ਪਿੰਡਾਂ 'ਚ ਜਾ ਕੇ ਪ੍ਰਚਾਰ ਕਰ ਰਾ ਸੀ ਵੀ ਆਓ ਲੋਕੋ ਸਾਥ ਦਈਏ ਪਰ ਹੁਣ ਸਾਥ ਕਿਦਾ ਦਈਏ ਦੱਸੋ ਪਰਿਵਾਰ ਦੇ ਤੋਂ ਹੀ ਤਾਂ ਹੋ ਨਹੀਂ ਸਕਦੇ ਬਾਈ ਇੱਕ ਇਹਨਾਂ ਦਾ ਰਿਸ਼ਤੇਦਾਰ ਆਮ ਆਦਮੀ ਪਾਰਟੀ ਦਾ ਸੀਗਾ ਉਨੇ ਬੜਾ ਬਈ ਉਦੋਂ ਸਾਨੂੰ ਸ਼ੁਰੂ ਤੋਂ ਹੀ ਪਤਾ ਸੀ ਵੀ ਇਹ ਕੁਝ ਹੋਣਾ ਪਰ ਅਸੀਂ ਫੇਰ ਵੀ ਦੱਬ ਘੁੱਟ ਕੇ ਇੱਥੇ ਤੱਕ ਮੋਰਚਾ ਲਿਆਇਆ ਸੀ ਮੋਰਚਾ ਜਿੱਤ ਵੀ ਜਾਣਾ ਸੀ ਕੋਈ ਬਹੁਤ ਹੀ ਵੱਡੀ ਗੱਲ ਨਹੀਂ ਰਹੀ ਸੀ ਕਿਉਂਕਿ ਜਦੋਂ ਲੋਕ ਇਕੱਠੇ ਹੋ ਜਾਂਦੇ ਆ ਲੋਕਾਂ ਦਾ ਸਾਰੇ ਲੋਕ